ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਪਨੀਰ ਦਾ ਪਰੌਂਠਾ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਅਸੀਂ ਆਟਾ ਲਿਆ ਜੀ, ਹੁਣ ਅਸੀਂ ਆਟਾ ਗੁੰਨਾਂਗੇ। ਉਹਦੇ ਵਾਸਤੇ ਅਸੀਂ ਦੁੱਧ, ਮਲਾਈ ਤੇ ਦੇਸੀ ਘਿਓ ਲਿਆ ਜੀ ਤੇ ਨਾਲ ਪਾਣੀ ਲਿਆ ਜੀ। ਅਸੀਂ ਮਲਾਈ ਤੇ ਦੁੱਧ ਪਾ ਕੇ ਆਟਾ ਗੁੰਨਾਂਗੇ, ਜਿਹਦੇ ਨਾਲ ਸਾਡੇ ਪਰੌਂਠੇ ਬਹੁਤ ਸੌਫਟ ਤੇ ਵਧੀਆ ਬਣ ਜਾਣਗੇ। ਅਸੀਂ ਆਟੇ ਵਿੱਚ ਸਭ ਤੋਂ ਪਹਿਲੇ ਹਾਫ ਸਪੂਨ ਨਮਕ ਪਾਵਾਂਗੇ। ਹੁਣ ਅਸੀਂ ਦੋ ਸਪੂਨ ਦੇਸੀ ਘਿਓ ਪਾਵਾਂਗੇ। ਹੁਣ ਅਸੀਂ ਮਲਾਈ ਪਾਵਾਂਗੇ। ਤੇ ਅਸੀਂ ਇਹਨੂੰ ਹੁਣ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਜੀ। ਹੁਣ ਅਸੀਂ ਦੁੱਧ ਪਾਵਾਂਗੇ ਜੀ। ਹੁਣ ਅਸੀਂ ਥੋੜਾ ਥੋੜਾ ਪਾਣੀ ਪਾਈ ਜਾਵਾਂਗੇ ਤੇ ਆਟਾ ਗੁੰਨੀ ਜਾਵਾਂਗੇ ਜੀ। ਜ਼ਰੂਰਤ ਦੇ ਹਿਸਾਬ ਨਾਲ ਪਾਣੀ ਪਾਈ ਜਾਵਾਂਗੇ। ਅਸੀਂ ਆਟਾ ਗੁੰਨ ਲਿਆ। ਪਨੀਰ ਦਾ ਪਰੌਂਠਾ ਬਣਾਉਣ ਵਾਸਤੇ ਪਹਿਲੇ ਅਸੀਂ ਪਨੀਰ ਨੂੰ ਕ੍ਰਸ਼ ਕਰ ਲਵਾਂਗੇ। ਅਸੀਂ ਪਨੀਰ ਕ੍ਰਸ਼ ਕਰ ਲਿਆ ਜੀ। ਅਸੀਂ ਤਿੰਨ ਹਰੀ ਮਿਰਚਾਂ ਲਈਆਂ, ਜਿਨ੍ਹਾਂ ਨੂੰ ਅਸੀਂ ਬਰੀਕ ਕੱਟ ਲਵਾਂਗੇ। ਅਸੀਂ ਪਨੀਰ ਵਿੱਚ ਸਭ ਤੋਂ ਪਹਿਲੇ ਹਰੀਆਂ ਮਿਰਚਾਂ ਪਾਵਾਂਗੇ। ਅਸੀਂ ਹਾਫ ਸਪੂਨ ਨਮਕ ਪਾਵਾਂਗੇ। ਹਾਫ ਸਪੂਨ ਲਾਲ ਮਿਰਚ ਪਾਊਡਰ ਪਾਵਾਂਗੇ। ਹਾਫ ਸਪੂਨ ਚਾਟ ਮਸਾਲਾ ਪਾਵਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਅਸੀਂ ਪਨੀਰ ਦਾ ਪਰੌਂਠਾ ਤਿਆਰ ਕਰਨ ਲੱਗੇ ਹਾਂ। ਅਸੀਂ ਉਹਦੇ ਲਈ ਦੋ ਪੇੜੇ ਲਏ ਨੇ। ਹੁਣ ਅਸੀਂ ਤਵੇ ਤੇ ਥੋੜਾ ਜਿਹਾ ਘਿਓ ਪਾਵਾਂਗੇ। ਇਹ ਦੇਖੋ ਜੀ, ਸਾਡਾ ਪਨੀਰ ਦਾ ਪਰੌਂਠਾ ਕਿੰਨਾ ਵਧੀਆ ਬਣਿਆ। ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।